ਲਓ ਜੀ ਬਾਈ, ਰੰਗ ਵਾਲਾ ਕੰਮ ਚਾਚੇ ਨੇ ਚਲਾਤਾ।
ਸਤਿ ਸ੍ਰੀ ਅਕਾਲ ਜੀ।
ਕਿੱਦਾਂ?
ਬਸ ਵਧੀਆ।
ਨਾਲ ਦੀ ਨਾਲ ਹੀ ਖਿੱਚਤਾ ਕੰਮ ਹੈ, ਪੇਂਟਰ ਵੀ ਨਾਲੇ ਬੁਲਾ ਲਿਆ।
ਹੈਂ ਪੈਂਟਰ ਦਾ ਫਿਰ ਪੈਂਟਰ ਪੈਂਟਰ ਦਾ ਤਾਂ ਕੰਮ ਖੜਾ ਤਾ, ਤੇ ਪੈਂਟਰ ਨੇ ਬਹੁਤ ਕੰਮ ਖਰਾਬ ਕਰਿਆ, ਤੇ ਸਵੇਰ ਦਾ ਖੜਾ ਕੰਮ ਨਿਬੜ ਜਾਣਾ ਤਾਂ ਹੁਣ ਟੀਨਾਂ ਦਾ।
ਹਾਂ, ਨਹੀਂ ਨਹੀਂ, ਟੀਨਾ ਪਾ ਕੇ ਵਿਹਲੇ ਤੇ।
ਆਹ ਵਾਲਾ ਵੈਲਡਿੰਗ ਵਾਲਾ ਮਿਸਤਰੀ ਵਿਹਲਾ ਬਿਠਾ ਲਿਆ ਉਹ ਦੇਖ ਸੋਨੀ।
ਹਾਂ
ਪੈਂਟਰ ਦੇ ਪੈਸੇ ਨਾ ਦਿਓ ਬਸ। ਪੈਂਟਰ ਤਾਂ ਹੁਣ ਦੇਖੂਗੇ ਹੁਣ ਗੇੜੇ ਬਣਾ ਬਣਾ ਕੇ, ਜਿੰਨੇ ਫੋਨ ਕਰੇ ਉਹਨੇ ਗੇੜੇ ਮਰਾਉਂਗੇ ਇਹਦੇ। ਠੀਕ ਨੀ ਗੱਲ ਹੈ?
ਹਾਂ, ਚਾਹੀਦਾ ਤੇ ਗਾਂ ਨੂੰ ਟਾਈਮ ਨਾਲ ਤਾਂ ਆਉਂਗਾ, ਅਜੇ ਘਰਾਂ ਨੂੰ ਕਰਾਉਣਾ ਆਪਾਂ ਨੇ ਰੰਗ।
ਹੋਰ
ਪੇਂਟਰ ਗਿਆ ਵੇ ਤਾਂ ਕਿਤੇ।
ਇਹ ਗਿਆ ਉਹਦਾ ਹੋਰ ਪਾਸੇ ਆਇਆ ਤਾਂ ਆ ਗਿਆ, ਐ ਵੀ ਨਹੀਂ ਕਹਿ ਸਕਦੇ ਵੀ ਆਇਆ ਨਹੀਂ, ਕਿਸੇ ਹੋਰ ਪਾਸੇ ਗਿਆ, ਕਿਸੇ ਹੋਰ ਪਾਸੇ ਗਿਆ ਵਾ ਤਾਂ ਉੱਤੇ ਕੰਮ ਛੱਡ ਕੇ ਆਇਆ।
ਹੂੰ, ਫਿਰ ਨਾ ਪੌੜੀ ਆਪਣੀ ਆਪ ਨੇ ਆ। ਚੱਲ ਆਏ ਆ, ਵਿੱਚ ਨੂੰ ਕੱਢ ਦਿੰਦੇ ਅੜਦੇ ਥੋੜਾ ਤਾਂ ਕੰਮ।
ਉਹ ਆਏ ਹੱਸ ਵੀ ਕਹਿੰਦਾ ਰਹਿਣ ਦੇ ਤੂੰ, ਬਾਅਦ ਮਾ ਕਰਾ ਲੂੰਗੇ। ਮੈਂ ਕਿਹਾ ਬਾਅਦ ਮਾ ਜਿਹੜੀ ਉੱਪਰਲੀ ਸਾਈਡ ਆ ਟੀਨ ਰੱਖੂਗੀ ਤੇ ਉੱਪਰ ਫੇਰ ਤਾਂ ਗਿਆ ਕੰਮ।
ਨਹੀਂ ਨਹੀਂ, ਉੱਥੀ ਤੇ ਯਾਰ। ਹਾਂ,
ਮੈਂ ਹੇਠ ਹੇਠ ਕਰ ਲੂਗਾ, ਉੱਪਰ ਕਿੱਥੇ ਤੇ ਬਣਾ। ਠੀਕ ਨੀ ਗੱਲ?
ਨਾਲ ਦੀ ਨਾਲ ਇਹ ਤਾਂ ਕੰਮ ਵਧੀਆ ਕਰਿਆ। ਕਿਆ ਦਸ ਮਿੰਟ ਦਾ ਘੰਟੇ ਦਾ ਫਰਕ ਪੈ ਜੂ, ਹੋਰ ਕਿਆ ਹੈ।
ਆ ਤਿੰਨ ਖਾਨੇ ਨੇ ਲਿਪ ਦੇ ਨਾ ਜਦ ਅਸੀਂ ਇੱਧਰ ਤੇ ਪਾਉਣ ਲੱਗ ਜਾਣਾ ਬਸ।
ਹਾਂ, ਬਾ ਹੋ ਗਿਆ ਤਾਂ ਆ ਤਾਂ ਹੋ ਗਿਆ
ਇਹਨੇ ਇੰਨੇ ਨੂੰ ਦੋ ਫੇਰ ਖਿੱਚ ਲੈਣੇ ਆ। ਠੀਕ ਨੀ ਗੱਲ? ਆਹ ਹੋ ਗਿਆ ਸਮਝ ਲਾ ਹੁਣ ਤੂੰ, ਆਹ ਖਾਨਾ ਨਿਕਲ ਗਿਆ ਸਮਝ ਲਾ, ਦਬੱਲੇ ਤੇ ਨਿਕਲਿਆ, ਦਬੱਲੇ ਤੇ ਆਹ ਨਿਕਲ ਜਾਣਾ, ਆਹ ਨਿਕਲ ਜਾਣਾ।
ਬਸ।
ਹੋਰ ਕਿਆ
ਫਿਰ ਇਹਦੇ ਨਾਲ ਮਾਰੀਏ ਸੌਦੇ ਘਰਾਂ ਵਾਲੇ ਚਾਚੇ।
ਕਰਦੇ ਇਹਦੇ ਨਾਲ ਵਿਆਹ ਹੁਣ ਖਾਸੇ ਆ, ਵਿਆਹ ਰਾਜਾ ਵੀ ਰਖਾਉਂਦਾ ਏ, ਰਾਜਿਆਂ ਦੇ ਉਹਨਾਂ ਦਾ ਵੀ ਆ ਜਾਣਾ ਗਾਹਾਂ, ਜਦ ਥੋੜੇ ਥੋੜੇ ਬਹੁਤ ਹੀ ਫਰਕ ਆ ਥੋਤੇ, ਦਸ ਪੰਦਰਾਂ ਪੰਦਰਾਂ ਦਿਨ ਦਾ ਫਰਕ ਹੋਊਗਾ ਬਾਈ ਇੱਥੇ ਜੀ, ਮੈਨੂੰ ਨਹੀਂ ਪਤਾ ਹੈਗਾ ਇੰਨਾ।
ਹੈਂ ਦਬ ਹੈਂ ਵਿਆਹ ਆ ਗਿਆ ਉਹਨਾਂ ਦੇ ਕਾਹਦਾ? ਹੂੰ, ਇਹ ਨਵੰਬਰ ਚ ਇਹਨਾਂ ਦਾ ਨਾ, ਉਹ ਨਵੰਬਰ ਦਾ। ਅੱਛਾ,
ਬਾਕੀ ਇਹਨੂੰ ਰੰਗ ਨੂੰ ਲੈ ਕੇ ਤਾਂ ਮੈਂ ਵੀ ਕਰਾਉਣਾ ਬਾਹਰ ਬਾਹਰ।
ਆਹੋ ਦਿਖਾਉਨੇ ਇਹਨੂੰ ਆਪਾਂ, ਉੱਧਰ ਵੀ ਸੌਦਾ ਮਾਰਨਾ ਇਹਦੇ ਨਾਲ।
ਠੀਕ ਨਹੀਂ? ਹੋਰ ਕਿਆ। ਠੀਕ ਆ, ਸੁੱਕ ਸੁੱਕ ਜਾਣਾ ਨਾ ਗੱਲ ਦੀ ਗੱਲ ਠੀਕ ਆ ਜਗਾੜ ਹੋਣਾ ਹੈ।
ਮੈਂ ਵੀ ਬਾਰ-ਬਾਰ ਕਰਵਾਉਣਾ। ਬਸ ਸੁੱਕੇ ਗਿਆ ਵੈਸੇ ਹੈ। ਹਾਂ, ਪੂਰਾ ਵਧੀਆ ਬਣ ਗਿਆ ਹੈ।
ਹਵਾ ਜੇ ਭਾਤੀ ਹਵਾ ਜੇ ਠੀਕ ਨਾ, ਪੁਲ ਬਿਨਾ ਸਪੋਰਟ ਤੇ ਖੜਾ ਆਂਦੇ, ਟੀਨਾ ਖੜਾਤੀਆਂ ਖੜਾ ਉਹਦੇ ਜੇ ਬਿਨਾ ਸਪੋਰਟ ਤੇ ਪੁਲ ਹੋ ਬਾਪੂ ਨੇ ਖੜਾਤਾ, ਦੇਖ ਲਾ
ਬਿਨਾ ਸਹੀ ਗੱਲ ਆ, ਮਿਸਤਰੀ ਦਾ ਕਢਾਤਾ। ਸਪੋਰਟਾਂ ਵਾਲਾ ਆਹ ਕੰਮ ਚਾਚੇ ਬਹੁਤ ਪੱਕਾ ਕਰਿਆ ਤੁਸੀਂ।
ਲਾ ਉਹ ਨਾਲੇ ਚੜਾਤਾ ਪੂਰਾ।
ਹੂੰ, ਆਹ ਕੁੰਡੀ ਉਹਦੇ ਵਾਸਤੇ ਲਾਤੀ ਹੈ ਪੱਲੜ ਨੂੰ ਜਿੱਕਣ।
ਕੁੰਡੀ ਆ ਆ ਕੁੰਡੀ ਜਿਹੜੀ ਲਾਈ ਹੈ ਨਾ, ਆਹ ਇਹ ਅੱਲੀ ਪੁੱਲੀ ਬੰਨਣੇ ਜਿੱਕਣਾ ਕੁੰਡੀ ਵਸਾ ਦੇ ਆਪਣੀ, ਜਾਲੀ ਜੂਲੀ ਲਾਉਣੀ ਹੈ।
ਹਾਂ, ਤਰ ਤਰਪਾਲ ਵਿਕਣਾ
ਜੇ ਬਾਈ ਚਾਂਸ ਟਰੇਲਾ ਬਾਹਰ ਖੜਦਾ ਹੈ, ਸਾਲੀ ਪੱਲੀ ਬੰਨ੍ਹਦੇ ਜਿਹੇ ਬੰਨ ਹੋ ਜਾਂਦੀ ਹੈ।
ਆਲੇ ਦੁਆਲੇ ਬੰਨ ਹੋ ਜਾਣੀ ਉਹਨੇ ਦੇ।
ਠੀਕ ਨੀ ਗੱਲ?
ਹਾਂ, ਪਿਛਲੀ ਸਾਈਡ ਹੋ ਜਾਣੀ, ਆਹ ਸਾਈਡ ਹੋ ਜਾਣੀ,
ਹੋਰ ਕਿਆ, ਜੇ ਅੰਦਰ ਖੜਾ ਸਮਾਨ ਇੱਥੇ ਜਾਈ ਤਿੰਨ ਟਰੇਲੇ ਖੜਾ ਲਾਉਣ ਲਾਈਨ ਚ, ਬਾਹਰ ਆ ਥੱਲੇ ਹੀ ਖੜ ਜਣੇ ਇਹਦੇ ਆਏ ਪੰਜਾਹ ਫੁੱਟ।
ਲੱਗ ਜਾਣੀ। ਹੂੰ, ਕਿੰਨੇ ਫੁੱਟ ਆ ਇਹ ਲੰਬਾਈ? ਪੰਜਾਹ ਫੁੱਟ ਹੋ ਗਈ।
ਹਾਂ ਹੋ ਇੱਧਰ ਤਾਂ ਇੱਥੇ ਲੱਗੋ, ਫਿਰ ਪੰਜਾਹ ਫੁੱਟ ਹੋ ਗਿਆ।
ਹਾਂ, ਇਹ ਕੰਮ ਨਿਬੜ ਗਿਆ।
ਨਾਲੇ ਹਵਾ 'ਚ ਆ
ਹੂੰ,
ਇਹਦੇ ਬੜਾ ਪੱਥਰ ਦੀਆਂ ਪਾਉਂਦਾ ਤੂੰ, ਪੱਥਰ ਦੀਆਂ ਵੀ ਖੜ ਜਾਂਦਾ, ਇੰਨੀ ਉੱਚੀ ਕਰੀ ਐ।
ਖੜ ਜਾਣੀ ਪਰ ਲੋੜ ਨਹੀਂ ਹੈਗੀ, ਇਹਦੇ ਨਾਲ ਸਰ ਜਾਣਾ।
ਹੈਂ ਹਾਂ ਹੋਰ ਆਹ ਨਾਲੇ ਹੌਲੀਆਂ ਮਹਾ ਤੂੰ ਹੌਲੀਆਂ ਪਾ ਲੈ, ਬਾਹਰੋਂ ਪੱਥਰ ਦੀਆਂ ਪਾਉਣੀ, ਉਹ ਤਾਂ ਕਹਿੰਦਾ ਪੱਥਰ ਦੀਆਂ ਲਿਆ।
ਇਹ ਟੀਨਾ ਵਧੀਆ।
ਮੈਂ ਕਾਹਨੂੰ ਆ ਹੌਲੀਆਂ
ਕਿ ਇਹ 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 ਕਿੰਨੇ ਫੁੱਟੀ ਆ?
ਜਿਹੜੀ ਆ ਬਾਰਾਂ ਫੁੱਟੀ,
ਅੱਛਾ, ਬਾਰਾਂ ਫੁੱਟੀ ਆ।
ਇਹ ਬਾਰਾਂ ਫੁੱਟ ਬਾਹਰ ਨਿਕਲਿਆ ਸਮਝ ਲਾ ਤੂੰ। ਟਰੇਲਾ ਜਾਂ ਸਿੱਧਾ ਵੀ ਖੜਾ ਹੋ ਗਿਆ,
ਇਹ ਇਹ ਤੇ ਬਾਹਰ ਨਿਕਲਣਾ,
ਇਹਨੇ ਡੇਢ ਫੁੱਟ ਨਹੀਂ ਇਹਨੇ ਬਾਹਰ ਨਿਕਲਣਾ ਜਾਂ
ਇਹ ਇੰਨੀ ਘੱਟੋ ਘੱਟ ਆ ਜਾਣੀ।
ਇੰਨੀ ਬਾਹਰ ਆਈ ਨਹੀਂ ਜਿਹੜੀ ਮੁੱਲੀ ਪਾਈਪ ਹੈ, ਇਹਦੇ ਬਾਹਰ ਆ ਜਾਣੀ ਇੰਨੀ।
ਹੂੰ
ਠੀਕ ਨਹੀਂ?
ਹੂੰ
ਇਹਦੇ ਮੈਂ ਪਸਾਉਣਾ ਪੰਤਾਲਾ
ਪੰਤਾਲਾ ਉਹਦੇ ਵਾਲਾ ਪੈ ਵੱਢ ਕੇ ਜਿਹੜਾ ਲਾਪਰੀ ਨੇ ਕਰਿਆ।
ਦੂਆ ਪੈਪ ਵੱਢ ਕੇ, ਹਾਂ ਪਾਣੀ ਢਾਲ ਇੱਧਰ ਨੂੰ ਛੱਡ ਦੂੰਗਾ ਐ।
ਹਾਂ, ਸਭ ਤੋਂ ਵਧੀਆ ਉਹ ਤਾਂ।
ਠੀਕ ਨਹੀਂ? ਹਾਂ ਐਂ ਕਰੂੰਗੇ
ਨਾ ਹੁਣੀ ਨਾਲ ਲੱਗਦੀ ਨਵੇੜ ਦੋ ਆਪਣਾ ਸਾਰਾ ਕੰਮ, ਫਿਰ ਰੁਕਿਆ ਰੁਕੇ ਰਹਿ ਜਾਣਾ।
ਉਹ ਕੱਲ ਨੂੰ ਨਿਬੇੜ ਦੇਣਾ। ਟੀਨਾ ਤਾਂ ਅਸੀਂ ਜੇ ਰੱਬ ਸੁੱਖ ਰੱਖੇ ਅੱਜ ਪਾਏ ਜਾਣੀ ਆ ਇਹ।
ਹਾਂ
ਰੰਗ ਕਰਕੇ ਖੜਾ ਤਾਂ ਕੰਮ।
ਰੰਗ ਭਰਾ।
ਪਹਿਲਾਂ ਦੋ ਦਿਨਾਂ ਲਾਈਟ ਹੀ ਖਰਾਬ ਕਰੀ ਗਈ, ਫਿਰ ਹਨੇਰੀ ਆ ਗਈ ਹਲੀ ਤਾਂ ਨਹੀਂ ਆਈ, ਇਹ ਦਿਨ ਪਰਮਟ ਹੋ ਗਿਆ।
ਹਾਂ ਨੇਰੀ ਆ ਗਈ। ਕੱਲ ਮੀਂਹ ਕਿੰਨਾ ਕੁ ਤਾ?
ਮੀਂਹ ਤਾਂ ਕੁਛ ਨਹੀਂ ਪਿਆ, ਬਸ ਚਿਕੜੀ ਯਾਰ ਇਹਨੇ।
ਨਾਲੇ ਤੂੰ ਤਾਂ ਕਹਿੰਦਾ ਬਹੁਤ ਜ਼ੋਰ ਤਾ।
ਉਹ ਜ਼ੋਰ ਨਾਲ ਤਾਂ ਬਹੁਤ ਪਿਆ ਸਾਲਾ, ਬਈਆ ਦੇ ਹਟ ਗਿਆ, ਉਹ ਤੋਂ ਬਾਅਦ ਝੜੀ ਲੱਗ ਗਈ।
ਹਾਂ ਪਰ ਪਾਣੀ ਅੱਛਾ ਵੀ ਹਟ। ਹਾਂ
ਅਨੰਦਪੁਰ ਸਾਹਿਬ ਕਿ ਨਹੀਂ ਬਹੁਤ ਪਿਆ।
ਵੀ ਕਿਣਮਕਾਣੀ ਜੀ ਕਰ ਗਿਆ ਬਸ ਬਾਅਦ ਚ।
ਹਾਂ ਹੁਣ ਸਵੇਰੋਂ ਫੇਰ ਝੜੀ ਪੈ ਗਈ, ਅੱਧਾ ਘੰਟਾ ਘੰਟਾ ਲਾ ਗਈ ਝੜੀ ਜੀ।
ਲਾ ਗਈ ਫੇਰ।
ਉਹਨੇ ਫੇਰ ਸਾਲਾ ਪਾਣੀ ਚ ਵੜਤੀ ਚ ਘਟ ਗਈ।
ਹੂੰ ਹੁਣ ਧੁੱਪ ਜ਼ਰੂਰੀ ਆ ਫ- ਫਸਲਾਂ ਨੂੰ ਵੀ, ਇੰਨੀ ਕੁ ਧੁੱਪ ਆਈ ਜਾਵੇ ਨਾ।
ਧੁੱਪ ਤਾਂ ਜ਼ਰੂਰੀ, ਹੁਣ ਸਪਰੇਹਾਂ ਮੰਗਦੇ ਆ ਬਾਈ ਜੀਰੀ।
ਧੁੱਪ ਸਪਰੇਅ ਆ। ਹੂੰ ਆਓ ਉੱਥੇ ਹੀ ਦੇਖ ਕੇ ਆਏ ਤੇ ਅਸੀਂ ਹੁਣ ਉੱਥੇ ਲੱਗਣੇ ਸੋਲਾਂ ਸੋਲਾਂ ਪੰਪ ਲੱਗਣੇ ਨਾ, ਅਠਾਰਾਂ ਪੰਪ ਤੁਹਾਡੇ ਗੰਨੇ ਪਰੇ ਦੇਖ ਕੇ।
ਹੁਣ ਜੀਰੀ ਮੰਗਦੀ ਸਪਰੇਅ। ਹਾਂ ਗੰਨੇ ਗੰਨੇ ਪਰ ਕਰਾਉਣੀ ਹੈ, ਗੰਨੇ ਪਰ ਵੀ ਕਰਾਉਣੀ ਹੈ। ਗੰਨੇ ਪਰ ਦੇਖ ਕੇ ਆਏ ਹੁਣੇ ਦੋ ਕਿੱਲੇ ਅਠਾਰਾਂ ਲੱਗਣੇ ਆ।
ਹਾਂ ਅਠਾਰਾਂ ਪੰਪ ਲੱਗ ਜਾਣੇ। ਹੂੰ ਚਾਰ ਹੋ ਗਏ
ਹੁਣ ਚਾਰ ਸਾਈਡ ਇਕੱਠੇ ਹੋ ਗਏ, ਹੁਣ ਤਾਂ ਸਿਆੜ ਵੀ ਗਿਣਵੇਂ ਬਣ ਗਏ ਹੋਣੇ ਦੋ ਕਿੱਲਿਆਂ ਦੇ।
ਹੁਣ ਛੱਤੀ ਬੱਤੀ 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 ਸਿਆੜ ਬਣੇ।
ਪੈਂਤੀ ਛੱਤੀ ਪੈਂਤੀ ਸੈਂਤੀ ਹੋਣਗੇ ਸਾਈਡਾਂ ਸਣੇ।
ਹਾਂ ਸਾਈਡਾਂ ਥਾਣੇ
ਆਹੋ ਠੀਕ ਹੈ, ਤਾਂ ਹੀ ਗੰਨਾ ਵਜਣਾ ਜਿਹੀ ਕੋਂਗੋ ਬੂਈ ਜੀ ਦੀ ਕਰਨੀ ਹੁਣ, ਜਿਹੜੀ ਸਾਡੇ ਆਗ ਸੁੱਕਦਾ ਉੱਪਰ ਦੇ, ਉਹਦੀ ਸਪਰੇਅ ਹੋਣੀ ਆ ਹੁਣ।
ਜੇ ਬਚਣਾ ਉਹ ਸਿਰੇ ਪਰੇ ਆ। ਹੂੰ
ਸਪਰੇਅ ਇੰਨੀ ਮਹਿੰਗੀ ਨਹੀਂ ਹੁੰਦੀ ਇਹ, ਆਪਾਂ ਘਾਲ ਹੋ ਜਾਂਦੀ ਬਸ।
ਬਸ ਕਾਲ ਹੋ ਜਾਂਦੀ ਆ।
ਹੁਣ ਸਾਲੀ ਕਰਨੀ ਵੀ ਔਖੀ ਹੈ ਗੰਨੇ 'ਚ। ਹੁਣ ਸਾਡਾ ਟਾਈਮ ਨਹੀਂ ਭਈਏ ਨੂੰ ਲਾ ਬਾੜਤਾ ਤਾਂ ਭਈਆ ਬਾੜ ਦੇਣਾ ਅੱਜ।
ਹੂੰ ਆਹੋ ਬਈਏ ਤੇ ਲਵਾ ਦੋ
ਹੋਰ ਕੀ।
ਫੇਰ ਕੱਲ ਨੂੰ ਉਹਦੇ ਪਰ ਨਾ ਜੀਰੀ ਸਾਰੀ ਪਰ ਤਾਂ ਮੈਂ ਤਾਂ ਕਹਿੰਦਾ ਰਹਿਣ ਦੋ ਹਜੇ, ਉਰਲੀ ਪਰ ਕਰ ਦਿਓ, ਉਹਦੇ ਪਰ ਠੀਕ ਆ।
ਜਿਹੜੀ ਨਿਸਰ ਦੀ ਜੀਰੀ ਪੰਜ ਕਿੱਲੇ ਪਹਿਲਾਂ ਆਏ ਛੱਬੀ ਦੇ, ਉਹਨਾਂ ਪਰ ਕਰਾਉਣੀ ਹੈ।
ਹਾਂ
ਦੂਈ ਹਲੇ ਘਬੋਲੇ 'ਚ ਨਹੀਂ ਆਈ, ਜਿੱਦਣ ਘਬੋਲੇ 'ਚ ਤੇ ਆ ਕੇ ਉਹ ਬਾਹਰ ਨਿਕਲਣ ਲੱਗਾ ਮੜ ਮੜਾ ਜਦ ਹੋਣੀ ਉਹਦੇ ਪਰ।
ਆਈ ਨਹੀਂ। ਹਾਂ ਉਹਦੇ ਪਰ ਜ਼ਿਆਦਾ ਆਪਾਂ ਉਦਣ ਦੇਖ ਕੇ ਹੀ ਆਏ ਆ ਉਹ।
ਠੀਕ ਨਹੀਂ ਗੱਲ? ਆਹੋ ਉਰਲੀ ਉਰਲੀ ਦਾ ਹੁਣ ਬਾਹਰ ਦਿਖਣ ਲੱਗ ਗਈ, ਹੁਣ ਉਹ ਟਾਈਮ ਹੁਣ ਸਪਰੇਅ ਪਰ ਆ ਉਹ।
ਹਾਂ ਉਹਦਾ ਸਪਰੇਅ ਦਾ ਟਾਈਮ ਆ ਉਹਦਾ।
ਹੁਣ ਜਿਹੜੀ ਪਰਲੀ ਹਲੇ ਘਬੋਲੇ 'ਚ ਨਹੀਂ ਆਈ ਹੈਗੀ ਉਹ, ਜਿੱਦਣ ਘਬੋਲੇ 'ਚ ਤੇ ਬਾਹਰ ਨਿਕਲਣ ਲੱਗ ਗਈ ਫਿਰ ਕਰੂੰਗੇ, ਨਹੀਂ ਕਿਆ ਫਾਇਦਾ ਹੋਈ ਹੈ।
ਨਹੀਂ ਹੂੰ ਉਹੀ ਕਹਿੰਦਾ, ਇਹੀ ਕਹਿੰਦਾ ਬਸ ਇਹ ਸਾਰਿਆਂ ਨੂੰ ਕਹਿੰਦਾ ਤਾਂ ਮੈਂ ਕਿਹਾ ਤੂੰ ਸਾਰੀ ਨਾ ਕਰੀ ਅਜੇ ਬਾਈ।
ਫਿਰ ਜਦ ਲੈ ਲਈ ਤਾਂ ਬਾਕੂ ਕਹਿੰਦਾ ਸਾਰੀ ਨਹੀਂ ਕਰਨੀ ਹੈਗੀ ਹਲੇ, ਜਿਹੜੇ ਪੰਜ ਕਿੱਲੇ ਉਹਦੇ ਪਰੇ ਕਰਨੀ ਹੈ।
ਹੂੰ ਪੰਜ ਕਿੱਲਿਆਂ ਬਾਰੇ ਕਰਿਆ ਮੈਂ।
ਹੁਣ ਜਿਹੜੀ ਯਾਰ ਮੀਂਹ ਪੈਂਦਾ ਖਰਾਬ ਹੀ ਕਰਦਾ ਕੰਮ। ਹੁਣ ਜਿਹੜੀ ਜੀਰੀ ਨਿਸਰਦੀ ਹੈ ਉਹਦੇ ਸਾਲਾ ਗੋਭ 'ਚ ਪੈਂਦਾ ਹੁਣ ਇਹ ਇਹ ਬੂਰ ਝਾੜਦਾ ਇਹਦਾ।
ਹਾਂ ਨਿਸਰ ਦੀ ਉਹਦੀ ਉਹ ਚ ਪੈਂਦਾ ਪਾਣੀ। ਹਾਂ ਇੱਥੇ ਗਲਦੀ ਆ, ਗਲਦੀ ਵੀ ਆ ਫਿਰ ਵਿੱਚ ਪਾਣੀ ਪੈ ਗਿਆ ਜਦ।
ਉਹੀ ਗੱਲ ਹੈ, ਪਾਣੀ ਹਵਾ ਚੱਲ ਗਈ ਬੂਰ ਝਾੜਦਾ ਉਹਦਾ ਮੀਂਹ ਨਾਲ, ਉਹ ਪਟਾਸ ਬਣਨੀ ਦਾਗੀ ਹੁੰਦਾ, ਦਾਣਾ ਕਾਲਾ ਹੋ ਜਾਂਦਾ।
ਹਾਂ ਹੂੰ ਕਾਲ
ਫਿਰ ਤੁਹਾਡੇ ਵਰਗੇ ਉਹ ਨਖਰੇ ਕਰਦੇ ਆ।
ਨਹੀਂ ਅੱਜ ਤਾਂ
ਨਹੀਂ ਗਿਆ
ਤੂੰ ਲਿਆ ਕੇ ਫਿਰ ਮੇਰੇ ਪਰੇ ਸਿੱਟਣੀ ਹੁੰਦੀ ਗੱਲ ਹੈ।
ਪੰਦਰਾਂ ਦਿਨ ਆਈਆਂ ਇਹ,
ਪੰਦਰਾਂ। ਹਾਂ
ਜਿਹੜੇ ਦੂਜੀਆਂ ਧਾਰੀ ਵਾਲੀ ਤਾਂ ਵੀਹ ਆਉਂਦੀਆਂ ਨੇ ਇੱਕੀ, ਉਹਦੇ ਨਾਲ ਸਸਤੀਆਂ ਪਈਆਂ।
ਕਿਹੜੀ ਧਾਰੀ ਵਾਲੀਆਂ ਬਈ?
ਛੋਟੀ ਡੱਬੀ ਵਾਲੀ ਆਉਂਦੀ ਨਹੀਂ ਗੋਲ ਇੱਕ ਪਹਿਲੀ ਟੀਨ ਹੁੰਦੀ ਜਿਹੜੀ, ਉਹ ਥੋੜੀਆਂ ਮਹਿੰਗੀਆਂ ਪੈਂਦੇ ਦੀਆਂ।
ਹਾਂ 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 ਜਿਹੜੀ ਹਲਕੀਆਂ ਜਿਹੀਆਂ ਹੁੰਦੀਆਂ ਤੇ
ਮੈਂ ਫਿਰ ਆਹੀ ਪਾ ਤੂੰ, ਨਾਲੇ ਰੰਗ ਹੋਇਆ ਹੋਇਆ ਹੋਰ ਆ।
ਇਹ ਨਾਲੇ ਸੋਹਣੀਆਂ ਲੱਗਦੀਆਂ ਹੁੰਦੀਆਂ। ਹਾਂ
ਠੀਕ ਨੀ? ਪੰਦਰਾਂ ਪੈਣੀਆਂ ਉਹਦੇ ਸਹੀ।
ਹਾਂ ਨਹੀਂ ਤਾਂ ਜੇ ਉੱਚਾ ਥੋੜਾ ਹੁੰਦਾ ਨਾ ਸ਼ੈੱਡ, ਫਿਰ ਤਾਂ ਚੋ ਬੈਂਡ ਵੀ ਲਾ ਦਿੰਦੇ, ਫਿਰ ਵੀ ਨਹੀਂ ਬਾਛੜ ਜਾਣੀ ਤੇ ਅੰਦਰ।
ਹੂੰ
ਹੁਣ ਤਾਂ ਚੱਲ ਆਈਂ ਠੀਕ ਆ।
ਉਹ ਠੀਕ ਆ ਹੁਣ। ਬੈਂਡ ਦਾ ਫਿਰ ਆ ਟਰੈਲੀ ਟੂਲੀ ਭਰੀ ਫਸਲੇ ਨੂੰ ਖੜਨਾ ਪੈਣਾ ਤਾਂ ਉਹਦਾ ਇੰਨਾ ਬੈਂਡ ਆ ਜਾਂਦਾ ਥੱਲੇ, ਇੰਨੀ ਤਾਂ ਹੁਣ ਢਾਲੇ ਆ ਗਈ ਦੀ ਮੂਹਰੇ ਨੂੰ।
ਹਾਂ ਉਹਦੇ ਪਰ ਇੰਨਾ ਆ ਜਾਣਾ, ਫਿਰ ਉਹਦੇ ਉੱਪਰ ਪੈਪ ਵੀ ਆ, ਫਿਰ ਪੈਪ ਵੀ ਆ ਜਾਣਾ ਉਹਦਾ।
ਬੈਂਡ ਚੱਲ ਸਕਦਾ ਉੱਥੇ ਜਿੱਥੇ ਉਹ ਟੀਨਾ ਉੱਪਰ ਪਿੱਛੇ, ਉਰੇ ਹੁਣ ਮੂਹਰੇ ਢਾਲ ਹੋਰ ਆ ਗਈ ਦੀ, ਹੁਣ ਬੈਂਡ ਹੋਰ ਥੱਲੇ ਆ ਜਾਣਾ ਅੱਧਾ ਫੁੱਟ, ਫਿਰ ਉਹਦਾ ਫਾਇਦਾ ਨਹੀਂ ਕੋਈ।
ਹਾਂ ਉੱਥੇ ਚੱਲਦਾ। ਹੂੰ ਫਾਇਦਾ ਨਹੀਂ ਨਾ ਹੁਣ ਤਾਂ ਵੈਸੇ ਲੋੜ ਹੀ ਨਹੀਂ, ਪੈਪ ਠੀਕ ਆ।
ਪੈਪ ਹੀ ਲਾ ਦੂੰਗੇ ਆ ਕੇ, ਹੋਰ ਕਿਆ, ਪੈਪ ਲਾ ਦੂੰਗੇ। ਠੀਕ ਨੀ?
ਚਲੋ ਬਾਕੀ ਦਿਖਾਵਾਂਗੇ ਬਈ ਹੁਣ ਟੀਨਾ ਕਦ ਪੈਂਦੀਆਂ ਸਾਡੀਆਂ
ਹਾਂ, ਪਾ ਦੇਣੇ ਆ ਸ਼ਾਮ ਸਹੀ ਰੱਬ ਸੁੱਖ ਰੱਖੇ।
ਸ਼ਾਮ ਤੇ। ਹੋ ਗਿਆ ਚਾਚੇ ਰੰਗ ਖਿੱਚਤਾ ਕੰਮ,
ਹੋ ਗਿਆ ਭਾਈ, ਖਿੱਚਤਾ ਨਿਬੇੜਤਾ ਕੰਮ।
ਹੁਣ ਕੁੰਡੀਆਂ ਕੰਡੀਆਂ ਲੱਗ ਗਿਆ ਵਾ, ਟੀਨਾ ਰਹਿ ਗਈਆਂ।
ਕੁੰਡੀਆਂ ਲਾਤੀਆਂ, ਟੀਨਾਂ ਰਹਿ ਗਈਆਂ, ਕੁੰਡੀਆਂ ਲਾਤੀਆਂ, ਪੱਲੀ ਪੁੱਲੀ ਲਾਉਣੀ ਪਈ ਵਿੱਚ ਤਾਂ ਲਾਈਆਂ ਤੀਆਂ, ਠੀਕ ਨੀ ਗੱਲ?
ਆਓ ਇਹ ਤਾਂ ਦੇਖ ਲਿਆ, ਦਿਖਾਤੀ ਆਪਾਂ ਨੇ ਨਾ। ਉਹ ਰੰਗ ਹੁਣ ਅੰਦਰ ਤੇ ਵੀ ਕਰਤਾ, ਉਹ ਉੱਥੇ ਤੇ ਕਹਿੰਦਾ ਤਾਂ ਨਾਲ ਨਾਲ ਰਹਿੰਦਾ ਤਾਂ ਕਰਤਾ ਬਾਈ ਕੰਪਲੀਟ
ਰੰਗ ਸੁੱਕ ਗਿਆ ਇਹ ਕਰਦਾ ਹੁਣ ਟਰੇਲਰ ਦਾ ਮੈਂ ਕਹਿੰਦਾ ਇੱਥੇ ਬਾਹਰ ਬਾਹਰ ਦੀ ਜਾਣੀ ਆ ਇਹ।
ਟੀਨਾ।
ਹਾਂ, ਇੱਥੇ ਰੱਖੀਏ ਬਾਹਰੇ ਸਿੱਧਾ ਆਏ ਹਨਾ।
ਹਾਂ ਬਾਹਰ ਤੇ ਇੱਕ ਬਾਹਰ ਘੋੜੀ ਗੱਬੇ ਲਾ ਲੈਣੀ ਆਪਾਂ ਨੇ, ਘੋੜੀ ਗੱਬੇ ਲਾ ਕੇ ਡੰਡੇ ਨਾਲ ਚੱਕ ਦੂੰਗੇ।
ਹੈ ਦੱਸ ਦੋ ਨਹੀਂ ਕਿਆ ਕਰਨਾ ਹੁਣ, ਇੱਥੇ ਤੇ ਲਾ ਦੀ ਚੜਾਉਣ ਲੱਗੀ ਉਹਦੀ ਤੇ। ਹਾਂ, ਤੇ ਟਰੇਲਾ ਹੋਰ ਕਰਨਾ ਰਾਹ ਕਾਏ ਦੱਸ ਵੀ ਟਰੇਲਾ ਲਾਓ।
ਲੈ ਦੀ ਰੱਬ ਦਾ ਨਾ। ਅੱਜ ਵੀਰ ਆ ਜਾ ਫਿਰ।
ਮੈਂ ਤਾਂ ਠੀਕ ਆ ਬਸ। ਹੈਂ, ਚੱਲ ਚੱਕ ਲੈ ਰੱਬ ਦਾ ਨਾਮ ਹੁਣ।
ਲਓ ਜੀ
ਕੰਪਨੀ ਕੰਪਨੀ ਦਾ ਨਹੀਂ ਬੰਨਣੀ, ਉਹ ਖੰਭਣੀਆਂ ਬਹੁਤ ਬੰਨੀਆਂ ਹੁੰਦੀਆਂ, ਹੁਣ ਤੂੰ ਚੜਾ ਕੇ ਪਾਸੇ ਕਰ ਯਾਰ, ਟਰਾਲੇ 'ਤੇ ਚੜ ਜਾ। ਖੰਭਣੀਆਂ ਬਹੁਤ ਬੰਨੀਆਂ।
ਟੀਨ ਚਾਚੇ ਬਚਾ ਕੇ ਰੱਖੀ, ਪੈਰ ਪੂਰ ਆਪਣਾ ਦੇਖ ਕੇ ਪੜਾ ਨਾ ਲਈ, ਕੋਈ ਕੋਈ ਅਣਗਹਿਲੀ ਨਾ ਕਰੀ। ਲੈ ਪੰਮੇ ਭਾਈ ਤੂੰ ਫੜ ਫੋਨ ਫਿਰ, ਮੈਂ ਤਾਂ ਕਰਾਵਾਂ ਹੈਲਪ।
ਇੱਥੇ ਤਾਂ ਨਹੀਂ ਲੋੜ ਬਈ ਗੱਬੇ ਘੋੜੀ ਲਾਉਣ ਦੀ।
ਇਹ ਕਿਤੇ ਬਹੁਤ ਭਾਰੀ ਯਾਰ।
ਕੰਮੇ
ਹਾਂ, ਕਿਆ ਏ?
ਬਾਹਰ ਕੂਲਰ ਉਹ ਕੂਲਰ ਥੱਲੇ ਸਿੱਟ ਦੇ, ਇੱਥੇ ਪੈਰ ਮਾਰਨਾ ਬੱਚੇ ਦਾ।
ਵਿੱਚੇ ਰੱਖ ਦੇ ਸਾਈਡ ਪਰ, ਇੱਥੇ ਹੀ ਰੱਖ ਦੇ ਖੁੰਝੇ 'ਚ।
ਸਾਹਮਣੇ ਦਾ ਫੜ
ਨਾਮ ਲਿਖਿਆ ਕਿ ਨਹੀਂ? ਹੈਗਾ ਹੈਗਾ ਭਾਈ। ਚੱਲ ਚੱਲ ਮੁੱਕਿਆ ਪਾ ਚੱਲ ਘੁੰਮਣਾ
ਖੜ ਜਾ, ਖੜ ਕੇ ਰੱਖੀ, ਖੜ ਜਾ, ਖੜ ਜਾ। ਜਾਣ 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 ਜਾਣ।
ਉਹ ਦੇਖੀ ਕਰਦੇ ਬਸ ਕਾਕੇ ਕਾਕੇ ਨਹੀਂ, ਇੱਥੇ ਪਕੌੜੀ ਲਾਉਣੀ ਪੈਣੀ ਹੈ।
ਆਉਂਗੀ ਨੇ ਤਾਂ
ਤੂੰ ਇੱਕ ਨਾ ਤਾਂ ਫਿਰ ਇੱਥੇ ਪਿੰਡਾ ਦੂਜੋ ਬਾਹਰ ਚੱਕ ਲੈਣਾ, ਦੂਜੋ ਬਾਹਰ ਚੱਕ ਲੈਣਾ।
ਆ ਕਿਹੜਾ ਪਰੇ ਹੋ ਜਾ।
ਚੱਲ ਚੱਲ ਕਰ ਕਰ
ਪ੍ਰਦੀਪ ਆ ਦੋਨੇ ਚਾਹੀਦਾ।
ਬਾਹਰ ਰੱਖੀ ਤੇ ਮੈਂ ਤਾਂ ਪੰਮੇ ਬਾਹਰ ਰੱਖੀ ਤੇ
ਬੜਾ ਬੜਾ ਵੀ ਲੱਗਾ ਕਿਵੇਂ ਰੱਖੀ ਆ।
ਢਾਹ ਤਾਂ ਬਹੁਤ ਬਹੁਤ ਢਾਹ ਤਾ ਢਾਹ ਦੇਖੀ
ਤਾਲਾ ਕੀ
ਲੈ
ਇੰਨੀ ਟੀਨ ਬਾਹਰ ਆਊਗੀ।
ਇੰਨੀ ਹਾਂ ਇੰਨੀ ਬਾਹਰ ਆਉਂਦੀ ਹੈ।
ਬੱਲੇ ਆਉਂਦੀ ਹੈ। ਤਾਲਾ ਲਾ ਲੈਣਾ ਮੂਹਰੇ ਥੱਲੇ।
ਪਹਿਲਾਂ ਹੋਰ ਕੱਢ ਲੈ ਦੋ ਫੁੱਟ ਹੈ।
ਕਰਕੇ ਬਾਹਰ ਗਈ ਨਾ ਛੇ ਇੰਚ ਜਿਹੜੀ ਪਿੱਛੇ ਚੜਾ ਦੇਣਾ ਵਾ।
ਮੈਂ ਤਾਂ ਕਹਿੰਦਾ ਠੀਕ ਹੈ ਯਾਰ, ਕੰਧ ਨਹੀਂ ਲੱਗੀ ਹੈਗੀ, ਕੁੰਡੀ ਲੱਗੀ ਆ।
ਠੀਕ ਹੈ ਤੈਨੂੰ ਦੇ ਪਤਾਲਾ ਲਾ ਮੂੰਹ ਦੇਖ ਲੈ ਵੀ ਧਾਰੀਆਂ ਇੱਧਰ ਉੱਧਰ ਕਿੰਨੀਆਂ ਆਈਆਂ। ਇੱਧਰ ਗੱਲ ਮਾੜੀ ਬੋਲਾ ਬਸ ਪਿੱਛੇ ਦੇਖਣਾ ਤਾਂ
ਨਹੀਂ ਧਾਰੀ ਦਾ
ਬਾ ਇੱਥੇ ਹੀ ਰੱਖਣੀ ਸੋਨੀ, ਇਹ ਇੱਥੇ ਹੀ ਰੱਖਣੀ ਆ।
ਹਾਂ ਉੱਥੇ ਆਉਂਗਾ ਬਈ।
ਬਾ ਠੀਕ ਆ, ਫਿਰ ਤਾਂ ਵਾਧੂ ਐ ਨਾ ਮੂਰੇ।
ਉਹਦੇ ਨਾਲ ਲੱਗੀ ਤਾਂ ਹੀ ਨੇ ਪੈਪ ਆਇਆ, ਉਹ ਉਹ ਪੈਪ ਤਾਂ ਹੀ ਪਾਇਆ ਹੈ।
ਭਾਈ ਪਾਣੀ ਓਏ ਪਾਣੀ ਵੀ ਨਹੀਂ ਪਿੱਛੇ ਮੁੜਨਾ, ਸਾਰਾ ਪਾਣੀ ਗਾਹਾਂ ਆਊਗਾ।
ਥੋੜੀ ਕਾਇ ਕਰਨੀ ਪੈਣੀ ਹੈ ਸੋਨੀ, ਐ ਕਰਨੀ ਪੈਣੀ।
ਹੈ ਮਾੜੀ ਆ ਬੁੱਲਾ ਬਸ ਐ ਕਰ
ਕਰਦੇ ਜਿੱਧਰ ਹੁੰਦਾ।
ਹਾਂ।
ਬਸ
ਬਸ ਹੁਣ ਸੈੱਟ ਹੈ।
ਯਾਰ ਇੱਥੇ ਸੈੱਟ ਆ ਗਈ।
ਪਰਾਂ ਨੂੰ ਦੇਖ ਲੈ, ਪਰਾਂ ਤਾਂ ਨਹੀਂ ਕਰਨੀ ਹੋਰ, ਇੱਧਰ ਤਾਂ ਨਹੀਂ ਕਰਨੀ ਹੋਰ।
ਹੈ ਕਰਦਾ ਜੇ ਕਰਦੇ ਮਾੜੀ
ਤੁਸੀਂ ਦੇਖੋ ਆਪ।
ਬਾ ਠੀਕ ਆ ਹੁਣ।
ਇਹ ਲੈ ਬਸ ਜ਼ਿਆਦਾ ਹੋ ਗਈ।
ਕਰ ਲਾ, ਕੁਛ ਨਹੀਂ ਹੁੰਦਾ ਜ਼ਿਆਦਾ ਤਾਂ।
ਉਹ ਠੀਕ ਆ ਹੁਣ ਪੈਪ ਲੱਗ ਗਈ ਯਾਰ।
ਬਸ
ਠੀਕ ਹੈ
ਠੀਕ ਹੈ ਨਾ?
ਹਾਂ
ਹਾਂ ਸਿੱਧੀ ਆਏ ਦੇਖ।
ਠੀਕ ਹੈ, ਸਿੱਧੀ ਹੈ।
ਬਣ ਗਈ ਗੱਲ।
ਮਾੜੇ ਮੋਟੇ ਕਰ
ਲਿਆ ਭਾਈ ਲਿਆ, ਆਨਲਾਈਨ ਪਾ ਦਵਾਂ।
ਤੋ ਬੜੇ ਅੜੇ
ਹੈ ਕਿੰਨੇ ਪਾਉਂਦਾ?
ਪਾ ਦੇ। ਪੰਜ ਸੌ ਪਾ ਦੀ, ਬਾਕੀ ਕੱਲ ਦੇਖੂਗੇ।
ਕੱਲ ਥੋੜਾ ਕਹਿੰਦਾ ਪੰਜ ਸੌ ਪੰਜ ਸੌ ਪਾ ਦੇ ਇਹਨੂੰ, ਕੱਲ ਕੱਲ ਨੂੰ ਪਾਈ।
ਕਹਿੰਦਾ ਕਿਆ ਤੇਰਾ ਹਲੇ ਰਹਿ ਗਿਆ ਕੰਮ ਵਿੱਚ, ਰਹਿ ਗਿਆ ਕੁਛ?
ਹਾਂ ਝੁੰਗੀ ਨਹੀਂ ਕਰਨੀ, ਝੁੰਗੀ ਹੈ।
<laughs>
ਆ ਵੀ ਕਰਨਾ ਹਲੇ ਆਪਾਂ ਨੇ, ਜਿਹੜਾ ਬੇਬੇ ਨੂੰ ਬਣਾਉਣਾ।
ਇੱਕ ਆਹ ਕਰਨਾ ਇਹਦਾ ਬਿੱਡ ਨੂੰ ਬਣਾਉਣਾ ਹੈ।
ਸਕੈਨਰ ਦੇ ਲਿਆ, ਕੱਢ ਛੇਤੀ ਫੋਨ ਚੋਂ।
ਤੂੰ ਇਹਨੂੰ ਪੰਜ ਸੌ ਪਾਇਆ, ਬਾਕੀ ਫੇਰ ਦੇਖੀ ਜਾਊ। ਐਂ ਕਹੇ
ਹਾਂ, ਨਹੀਂ ਬਾਕੀ ਕੱਲ।
ਤੂੰ ਆਇਓ ਕਹਿੰਦਾ ਉਹ।
ਆਇਓ ਕਿਹਾ ਉਹਨੇ, ਤੈਂ ਉਹੀ ਉਲਝਾ ਲਿਆ ਉਹ।
ਹਾਂ
ਆਇਓ ਕਿਹਾ ਉਹਨੇ।
ਉਹ ਫਿਰ ਮੈਂ ਇਹਨੂੰ ਕੰਮ ਕਹੀ ਦੱਸਤੇ ਹੁਣ ਆਣ ਤਾਂ ਜਾਵੇ। ਕਹਿੰਦਾ ਗੇਟ ਵੀ ਕਰਾ ਲੈਣਾ ਕਹਿ ਲਈ ਤੇ ਮੈਂ ਉਹ ਬਹੁਤ ਬਾਹਰ ਨਿਕਲੀ ਬੰਬੇ ਹੁਣ ਸਾਡੀ ਨੇ।
ਗੇਟ ਤਾਂ ਠੀਕ ਆ ਹਲੇ, ਬਹੁਤ ਆ, ਦੋ ਢਾਈ ਫੁੱਟ ਆ।
ਮੈਂ ਠੀਕ ਆ ਹੁਣ
ਤੰਗ ਨਾ ਕਰੇ ਯਾਰ ਸੋਨੀ, ਤੰਗ ਤਾਂ ਨਹੀਂ ਕਰੂੰਗੀ ਬਾਹਰ ਇੰਨਾ।
ਇੰਨਾ ਕਿੱਥੇ, ਉਹ ਬਹੁਤ ਉੱਚੀ ਆ ਉਹ ਤਾਂ।
ਮੈਂ ਪਰਨਾਲਾ ਲਾ ਦੇਣਾ ਆਪਾਂ ਨੇ, ਪਰਨਾਲਾ ਲੱਗੇ ਤੇ
ਉਹ ਉੱਚੀ ਨਹੀਂ, ਹਵਾ 'ਚ ਖੜਕੀ ਜਾਇਆ ਕਰਦੀ ਆ।
ਹਾਂ
ਪਰਨਾਲਾ ਲੱਗੇ ਤੇ ਲੋਟ ਆ ਜਾਣਾ।
ਉਹ ਚਾਚਾ ਤੂੰ ਆਇਆ ਯਾਰ, ਇਹ ਤਾਂ ਭੱਜ ਗਿਆ।
ਲੈ
ਉਹ ਯਾਰ ਮੈਂ ਉਹਨੂੰ ਪੈਸੇ ਪਾਉਣ ਲੱਗੇ ਤਾਂ।
ਤੂੰ ਆ ਜਾ ਚਾਚੇ ਉਰੇ।
ਪੈਸੇ ਫੇਰ ਪਾ ਦੀ।
ਛੱਡ ਦੇ, ਛੱਡ ਦੇ ਬਸ।
ਚੱਲ ਸਾਡੇ ਟੀਮ ਘਟ ਜਾਣੀ, ਕਦੀ ਟੀਮ ਤਾਂ ਨਹੀਂ ਕੱਢੂਗੀ।
ਨਾਲ ਹੀ ਚੜਾ ਲਾ, ਨਾਲ ਹੀ ਨਾਲ ਹੀ।
ਮੈਨੂੰ ਕਿਆ ਪਤਾ, ਤੁਸੀਂ ਉਹ ਗਿਣ ਕੇ ਲਿਆਏ ਆ।
ਪੰਦਰਾਂ ਕਿ ਨਹੀਂ ਇਹਨਾਂ ਨੇ, ਇੱਕ ਟੋਟਾ ਪਿਆ ਹੋਇਆ ਵਿੱਚ, ਹੁਣ ਮੈਨੂੰ ਆਏ ਨਹੀਂ ਪਤਾ ਕਿ ਕਿੰਨੀ ਹੈ।
ਨਾਲੀ ਦਾ ਧਿਆਨ ਰੱਖੀ ਯਾਰ ਤੁਸੀਂ ਨਾ।
ਖੜ ਜਾ,
ਨਾਲੀ ਨਾ ਹੱਥ ਲਾ ਦੇ।
ਹਾਂ ਆਹ ਟੀਨ ਗਾਹਾਂ ਹੋਊਗੀ ਫਿਰ ਥੋੜੀ ਜੀ ਹੈ।
ਦੋ
ਆਹ ਟੀਨ ਥੋੜੀ
ਤਿੰਨ ਚਾਰ ਪੰਜ ਛੇ ਛੇ ਸੱਤ ਨੌ ਦਸ।
ਬਰਾਬਰ ਕਰ ਲਾ। ਆ ਜ਼ਿਆਦਾ ਨਹੀਂ ਆ ਗਈਆਂ ਮੂਹਰੇ, ਕਿੰਨਾ ਕਿਤੇ ਉਰੇ ਜਾਵੇ ਮੂਹਰੇ।
ਨਾ ਨਾ ਉਹਦੇ ਨਹੀਂ, ਪਰਨਾਲਾ ਲਾ ਜਾਣਾ।
ਉਹੀ ਕਹਿੰਦਾ ਮੈਂ,
ਹੈ ਵਜਨ ਪੈ ਜਾਣਾ।
ਹਾਂ ਲਾ ਜਾਣਾ।
ਪੰਤਾਲੇ ਦਾ ਵਜਨ ਪਾ ਦੇਣਾ।
ਹਾਂ ਇਹ ਹੋ ਗਿਆ।
ਹੋਰ ਕਰੂਗੇ ਨਹੀਂ, ਇੱਥੇ ਜਗਾੜ ਬਣਾ ਕੇ ਪਾ ਦੂਗੇ।
ਘਟੂਗੀ ਟੀਮ ਥੋੜੀ, ਅੱਧੀ ਟੀਮ ਘਟਣੀ ਹੈ, ਅੱਧੀ ਟੀਮ ਘਟਣੀ ਹੈ।
ਹੈ ਹੈ
ਅੱਧੀ ਟੋਟਾ ਹੋ ਗਈ ਨਹੀਂ ਤੁਸੀਂ ਆਹ ਜਿਹੜੀ ਅੱਧੀ ਪਈ ਹੈ
ਉਹ ਫਿਰ ਟੀਨਾ ਵੀ ਬੜੀ ਹੁੰਦੀ ਆ ਇਹ, ਹੋਰ ਕਿਆ,
ਇਹ ਤੇ ਬੜੀ ਆ ਉਹ ਐ ਤੇ
ਉਹ ਗਿਣ ਕੇ ਹੀ ਮੰਗਾਈ ਅਸੀਂ, ਉਹ ਅੱਧਾ ਟੋਟਾ ਪਾ ਕੇ ਮੰਗਾਈ ਅਸੀਂ ਵਿੱਚ।
ਇਹ ਤੇ ਬੜੀ ਹੁੰਦੀ ਆ ਇਹ।
ਆ ਪੱਥਰ ਵਾਲੀ ਦੇ ਫੇਰ ਤਾਂ ਸਰ ਜੂਗਾ।
ਹਾਂ ਪੱਥਰ ਵਾਲੀ ਤੇ ਬੜੀ ਆ ਸੋਨੀ ਇਹ। ਹੁਣ ਕਾਗਜ਼ ਤਾਰਨ ਲੱਗ ਗਿਆ ਜੇ, ਕਾਗਜ਼ ਤਾਰੇ ਵੀ ਨਹੀਂ।
ਇਹ ਗੱਲ ਤੁਸੀਂ ਓ ਬਗਾ ਤੋਂ ਗਲਿਆ ਭਰ ਕੇ
ਇਹ ਤਾਰਨੇ ਜ਼ਰੂਰੀ ਸੋਨੀ।
ਤਾਰ ਕੇ ਪੈਂਦੇ ਬਾਈ ਇਹ। ਉਹ ਉਹਨੇ ਤਾਂ ਕਿਹਾ ਤਾਰ ਕੇ ਲਾਇਓ, ਉਹਨੇ ਵੀ ਕਿਹਾ ਯਾਰ ਛੱਡਣਾ ਤਾਂ ਉਹ ਵੀ ਕਹਿੰਦਾ ਤਾਰ ਕੇ ਲਾਇਓ। ਹੋ ਪੈਰ ਤੇ ਬਚਾਇਓ ਬਸ, ਮੈਨੂੰ ਤਾਂ ਡਰ ਲੱਗਦਾ ਹੀ ਤੇ।
ਹੂੰ ਮੈਂ ਕਿਹਾ ਵੀ ਹਾਂ ਕਿਆ ਪਤਾ ਪਾਣੀ ਨਾ ਹੀ ਲੰਘੇ, ਜੇ ਲੱਗਿਆ ਰਹਿਣ ਦਵੇ।
ਨਹੀਂ ਨਹੀਂ ਨਹੀਂ, ਇਹ ਧੁੱਪ ਮਾ ਖਰਾਬ ਹੋ ਜਾਂਦਾ ਫਿਰ ਇਹ।
ਹਾਂ ਇਹ ਤਾਂ ਹੈ।
ਹੁਣ ਇਹ ਕਹਿੰਦਾ ਤਾਰ ਕੇ ਲਾਇਓ, ਨਹੀਂ ਲਾਉਣਾ।
ਤਾਰ ਕੇ ਲਾਉਂਦੇ ਆ।
ਨਾ ਨਾ ਠੀਕ ਆ।
ਬੋਲੇ ਤਾਰ ਦੇ ਕਾਗਜ਼, ਕਾਗਜ਼ ਉਤਾਰ ਦੇ। ਤੂੰ ਕਾਗਜ਼ ਉਤਾਰੀ ਜਾ, ਕਹਿ ਦੇ ਉਹਨੂੰ
ਬੋਲੇ ਇਸਕੋ ਤਾਰੋ।
ਕਿ ਕਾਗਜ਼ ਤਾਰ ਕੇ ਚੱਕ ਕੇ ਲਈ ਜਾ ਉੱਥੇ ਨੂੰ ਬਸ।
ਜਦੇ ਵੀ ਜਦ ਵੀ ਕੁਛ ਨਹੀਂ ਲੱਗਦਾ ਟਾਈਮ ਤਾਂ ਪੱਟ ਉਹ ਹੇਲੀ ਦਾ ਪੱਟ ਮੁੱਖ ਖੜ।
ਨਹੀਂ
ਹਾਂ ਪੱਟ ਇੱਥੇ ਤੇ। ਹਾਂ ਹਾਂ, ਹੌਲੀ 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 ਹੌਲੀ। ਹਾਂ, ਪਹਿਲਾਂ ਸਾਰੇ ਤੋਰ ਆਏ। ਖੜ ਜਾ ਹੁਣ, ਵੱਢ ਹੋਣਾ। ਉਹਦੇ ਹਾਲੇ ਤਾਂ ਗੇੜੇ ਨਹੀਂ ਬਣੇ ਹੈਗੇ।
ਮੈਂ ਕਿਹੜੇ ਹਿਸਾਬ ਦਾ ਚਿੜਿਆ ਮੁੰਡਾ ਦੇਖ ਲਾ।
ਇਹ ਸਾਹ ਮਸ਼ੀਨ ਨਾਲ ਚੜਦਾ ਹੋਣਾ ਹਨਾ।
ਹੂੰ
ਚੱਲ ਟੀਨੇ ਚੱਕ ਹੁੰਦੀ ਗੱਲ। ਜਾ ਖੜ ਜਾ, ਇੱਕ ਮਿੰਟ ਖੜ।
ਪੇਂਟਰ ਸਾਹਿਬ ਪੌੜੀ ਆਪਣੀ ਨਾਲੇ ਲੈ ਗਏ। ਮੈਂ ਪੇਂਟਰ ਆਪਣੀ ਪੌੜੀ ਨਾਲੇ ਲੈ ਗਿਆ।
ਤੱਕ ਨਾ ਆਈ ਨਹੀਂ, ਆਈ ਨਹੀਂ।
ਪਿੱਛੇ ਤੇ ਚੱਕ, ਇੱਧਰ ਨੂੰ ਚੱਕ, ਉੱਪਰ ਨੂੰ। ਹਾਂ ਮਾੜੀ ਜਿਹੀ ਉੱਪਰ ਚੱਕ।
ਪੌੜੀ ਲਾ ਲੈ,
ਪੌੜੀ ਰੱਖ ਦੇ ਤੂੰ ਸਵੇਰੇ ਆਉਂਦੇ।
ਗੋਲੀ ਲੈ ਗਿਆ ਉਹ।
ਹੁਣ ਹੱਥ ਹੀ ਬੰਦਣਾ।
ਪੌੜੀ ਦਾ ਕਿਰਾਇਆ ਮੰਗਣਾ ਉਹਨੇ।
ਲੈ ਉਹ ਵੀ ਦੇਖ ਲੈ ਕਿੱਕਾ ਚੱਕੀ ਜਾਂਦਾ ਵੀ ਛੱਡਣੀ ਨਹੀਂ ਉਰੇ।
ਹਾਂ,
ਆਓ ਵੇ, ਚੱਲ ਓਏ, ਹੱਥ ਬਜਾਈ ਸੋਨੀ, ਹੱਥ ਬਜਾਈ। ਵੀਡੀਓ ਤਾਂ ਬਹੁਤ ਵਧੀਆ ਹੁੰਦੀ ਹੈ ਨਾ,
ਚੜਾ ਦੇ
ਹੈਂ ਹਾਂ ਹਾਂ,
ਬਹੁਤ ਵਧੀਆ ਹੁੰਦੀ ਹੈ ਨਾ।
ਉਹਦੇ ਵੀ ਬਰਾਬਰ ਹੈ ਨਾ। ਹੈ ਉਹਨਾਂ ਦੀ ਬਰਾਬਰ ਨਾ ਨਾ ਬਰਾਬਰ ਹੈ। ਹਾਂ ਜੀ, ਬਰਾਬਰ ਹੈ। ਹਾਂ, ਥੱਲੇ ਦੇਖ ਲੈ ਜਿਹੜਾ ਬਲ ਗਿਆ ਹੋਇਆ ਪਿਆ ਹੈ।
ਉਹ ਤਾਂ ਉਹ ਚੀਨ ਮੁਚੀ ਵੀ ਆ।
ਉਹ ਦੂਆ ਗਲਾਸ ਦੇ।
ਉਹਦਾ ਦੇਖ ਕੇ ਗੱਲ ਲੱਗਣੇ ਆ ਉਹ।
ਹੈ
ਕਹੀਂ ਤਾਂ ਇੱਕ ਨਹੀਂ ਆ ਇਹ ਕਿਤੇ ਪੱਥਰ ਵਾਲੀ ਮੂਹਰੇ ਬੁੱਲੇ ਹੇਠ ਉੱਪਰੋਂ ਹੀ ਆਵੇ, ਇੱਕ ਪਾਸੇ ਤੇ ਬੈਠ ਗਿਆ।
ਹਾਂ ਹਾਂ ਹਾਂ,
ਨਹੀਂ ਯਾਰ, ਗਲਾਸ ਇੱਕ।
ਤਾਰ ਦੇ, ਤਾਰ ਦੇ, ਸ਼ਾਬਾਸ਼ ਬੋਲੇ।
ਚੱਲ ਚੱਲ, ਅੱਧੀ ਤਾਂ ਉਤਰਿਆ ਬਈ, ਅੱਧੀ ਕਿਹੜਾ ਰਹਿੰਦਾ।
ਹੂੰ ਹੂੰ ਪਾਣੀ ਦੀ ਸੇਵਾ ਲੱਗਿਆ ਵਾ ਕਰਨ। ਆ ਮੈਂ ਕਿਹਾ ਪਾਣੀ ਦੀ ਸੇਵਾ ਲੱਗਿਆ ਵਾ ਕਰਨ।
ਗੁਰੂਆ ਏ ਏ ਮਾਂ, ਗੁਰੂਆਂ ਦੀ ਸੇਵਾ ਕਰਨੀ ਪੈਂਦੀ। ਕਹਿੰਦਾ ਇਹ ਚੇਲੇ ਆ, ਕਹਿੰਦਾ ਗੁਰੂਆਂ ਦੀ ਸੇਵਾ ਕਰਨੀ ਪੈਂਦੀ ਹੈ।
ਉਹਦੇ ਲੈ ਕੇ ਕਹਿੰਦਾ ਉਸਤਾਦ ਕਹਿੰਦਾ ਕੱਲ ਦਾ ਲੱਗਿਆ ਵਾ ਕਰਨ। ਰਾਹ ਲੈ ਕੇ ਵੀ ਨਹੀਂ ਗਿਆ, ਖੜਿਆ ਵੀ ਨਹੀਂ ਉਸਤਾਦ ਤੇਰਾ, ਮਾਰਦਾ ਗੱਲਾਂ।
ਉਸਤਾਦ ਜਿੱਥੇ ਸਹੀ ਹੁੰਦਾ ਉੱਥੇ ਖੜਦਾ ਵੀ ਨਹੀਂ।
ਲੈ ਫੜੋ।
ਹਾਂ, ਉਸਤਾਦ ਨੇ ਚੇਲੇ ਨੂੰ ਪਹਿਲਾਂ ਸਮਝਾਇਆ ਵੀ ਆਹ ਚੀਜ਼ਾਂ ਤੇ ਬਚ ਕੇ, ਜਦ ਫਿਰ ਉਹ ਲੰਘਣਾ ਕਰਨੀ ਆ ਫਿਰ ਉਸਤਾਦ ਨਹੀਂ ਕੰਮ ਆਉਂਦਾ ਹੁੰਦਾ।
ਉਹੀ ਕਿਹਾ ਵੀ ਖੜਿਆ ਵੀ ਨਹੀਂ ਉਸਤਾਦ।
ਹਾਂ, ਉਸਤਾਦ ਸਹੀ ਤਾਂ
ਬਣ ਗਈ ਇਹ ਗੱਲ।
ਆ ਲਾਗ ਵਾਲਾ ਉਸਤਾਦ।
ਉਸਤਾਦ ਇਹ ਇਹ ਸਾਂਭੇ ਫਿਰ।
ਮੈਂ ਗੱਲ ਬਣ ਗਈ।
ਅਰੇ ਗੁਰੂ ਹੋਰ ਧਾਰ ਲਿਆ ਦਾ ਤਾਂ ਮਾਰ ਖਾ ਗਿਆ।
ਹਾਂ।
ਕਹਿੰਦੇ ਨੇ ਵੀ ਇੱਕ ਦਾ ਚੰਡੇ ਮਾਰ ਖਾਂਦਾ।
ਕਹਿਣਾ ਬੈਠ ਬੈਠ
ਦੋ ਫੁੱਟ ਦੇ ਉੱਪਰ ਬਾਹਰ ਆ ਗਈ, ਦੋ ਫੁੱਟ ਤੇ।
ਹੈ ਹਾਂ, ਦੋ ਫੁੱਟ ਦੇ ਉੱਪਰ ਆ, ਸਵਾ ਦੋ ਫੁੱਟ ਹੋਊਗੀ ਘੱਟੋ ਘੱਟ, ਸਵਾ ਦੋ ਫੁੱਟ ਹੋਊਗੀ।
ਵਧੀਆ।
ਇਹ ਟਰਾਲੇ ਨਜ਼ਾਰਾ ਲਿਆ
ਮੈਂ ਤਾਂ ਹੈਗਾ ਕਿਤੇ ਸਾਲੀ ਹਵਾ ਤੇ ਫੋਨ ਕਰਦਾ
ਹੈ
ਯਾਰ ਤੈਨੂੰ ਇਹਨੂੰ ਆਏ ਆ ਵੀ ਆਏ ਮੁੱਚ ਜੂ। ਉਹ ਯਾਰ ਆਏ ਕਿੱਥੇ ਯਾਰ, ਨਾਟਾ ਹਟਾ ਗਏ ਨੇੜੇ।
ਨਹੀਂ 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 ਨਹੀਂ
ਪਤਾ ਕੁਛ ਨਹੀਂ ਹੁੰਦਾ।
ਚੱਲ ਨਹੀਂ ਨੇੜੇ ਤੇ ਮੁੱਚ ਆ ਜਾ ਯਾਰ, ਹੁਣ ਉੱਪਰ ਲੈ ਥੱਲੇ ਚਲੇ ਗਿਆ।
ਚੱਲ ਆਇਆ ਤੂੰ ਠੰਡਾ ਸਾਰਾ ਖੜ ਦੇ। ਤੇ ਤੱਕ ਤਾਂ ਅਸੀਂ ਕਾਰੀ ਨਹੀਂ ਕਰੀ ਜੇ ਤੱਕ ਆਦਮੀ ਆ ਇਹ ਨਾ ਖਾਈਆਂ ਬਹੁਤ ਗਾਹਾਂ ਹੈ।
ਕਾਹਤੇ ਮਿਣਿਆ ਹੀ ਨਹੀਂ ਤਾਂ, ਮਿਣਿਆ ਨਹੀਂ ਤਾਂ।
ਮਿਲਿਆ ਤਾਂ ਮਿਲਿਆ ਹੋਇਆ ਤਾਂ ਦਿਖਦਾ ਨਹੀਂ ਤਾਂ ਇੰਨਾ।
ਚੇਂਜ ਚੜਾ ਇਦਾਂ ਕਰਦਾ, ਮੈਂ ਕੈਂਸਲ ਕਰਦਾ। ਚੇਂਜ ਤੇ ਫਰਕ ਪੈ ਗਿਆ। ਡੇਢ ਫੁੱਟ ਬਾਹਰ ਰੱਖੀਆਂ ਜੀ।
ਆਹੋ, ਹੁਣ ਦੋ ਹੋ ਗਈਆਂ, ਦੋ ਤੇ ਵੀ ਉੱਪਰ।
ਆ ਜਾ ਇਹਨਾਂ ਦੱਬਦਾ ਥੱਲੇ ਨੂੰ ਦੱਬ।
ਚੱਲ
ਬਾਪੂ ਜ਼ੋਰ ਲੱਗਦਾ ਏ, ਕਿਹੜੇ ਹੈ ਜੇ ਲੱਗਾ ਹੋਣਾ ਗੂੰਦ ਜਿਹਾ
ਗੂੰਦ ਨਹੀਂ, ਗਰਮ ਗਰਮ ਪਰ ਗੈਲੇ ਚੇੜ ਦਿੰਦੇ ਆ ਉਹ, ਜਾਂ ਬਣਾਉਂਦੇ ਆ ਮੈਂ ਗਰਮ ਗਰਮ ਪਰ ਗੈਲੇ ਚੇੜ ਦਿੰਦੇ ਆ, ਦੇਖ ਲੈ।
ਹੈ।
ਜ਼ੋਰ ਲਾ ਕੇ ਆਏ ਮੋੜ ਦੇ
ਹੈਂ
ਆ ਲੱਗੇ ਟੀਨਾ
ਫੇਰ
ਚਲਾ ਹੁਣ, ਨਾਲੇ ਕਹਿੰਦਾ ਤਾਂ ਆਉਂਦਾ ਤੈਨੂੰ ਚਲਾਉਣਾ।
ਥੋੜਾ ਜਿਹਾ ਕਰ ਲਓ, ਉਹ ਥੋੜਾ ਜਿਹਾ ਕਰ ਲਓ।
ਟਰਾਲੇ 'ਚ ਲੱਦਦਾ ਆਹੋ, ਹੋਰ ਘਟ ਜੂ ਲੀਨਾ।
ਆ ਕਰ ਅੱਗੇ ਆ ਜਾ।
ਇੱਧਰ ਕਰ
ਇੱਕ ਥੋੜਾ ਅੱਗਾ ਐਂ ਕੱਟ ਲਾ ਬਾਈ ਥੋੜਾ ਜਿਹਾ।
ਹਾਂ ਹਾਂ, ਹੋ ਜਾਣਾ ਬਥੇਰਾ ਬਥੇਰੀ।
ਯਾਰ ਪਿਛਲੀ ਸਾਈਡ ਤੇ ਅਸੀਂ ਲੱਗੀ ਜਾਣਾ ਬਾਈ, ਪਿਛਲੀ ਸਾਈਡ ਤੇ ਲੱਗ ਜਾਣਾ।
ਹੈ
ਤੂੰ ਅੱਗੇ ਕਰ ਦੇ ਟਰੈਕਟਰਾਂ 'ਚ ਚਾਚਾ ਚਾਚਾ ਕਰੀ।
ਆਹੋ ਹੀ ਕਹਿੰਦਾ ਵੀ ਐਂ ਕਰ ਲਾ ਦੱਸਿਆ।
ਆਹ ਬਾ ਨਜ਼ਾਰਾ ਹੈ ਬਾਈ, ਬਾਛੜ ਬੂਛੜ ਦਾ ਹੀ ਫਾਇਦਾ ਹੋ ਜਾਣਾ ਲੰਬੀਆਂ ਦਾ।
ਉਹਦੇ ਪੈਪ ਪਵਾ ਦੇਣਾ ਮੈਂ ਤੇ।
ਹਨਾ
ਬਸ ਬਸ,
ਨਹੀਂ ਨਹੀਂ ਜਾਣ
ਉਹ ਬਸ, ਪਿੱਛੇ ਟੀਨਾ ਵੀ ਦੇਖ ਲੈ ਪਾਉਣੀਆਂ ਜਿੱਥੇ
ਪੈ ਜਾਣੀਆਂ। ਲੰਬੇ ਲੰਚੇ ਮੁੰਡੇ ਆ ਛੇ ਛੇ ਫੁੱਟ ਦੇ।
ਬਹਿ ਜਾ ਟੇਕੇ।
ਗੱਲ ਐਂਡ ਬਣ ਗਈ ਐਂਡ।
ਲਿਆ ਬਾਈ ਅੱਧੀ ਨੂੰ ਫੜਾ ਦੇ।
ਚੱਲ ਹੁਣ ਟਰਾਲਾ ਖੜ ਜੇ ਕਰੂਗਾ ਥੱਲੇ।
ਲਾਹੌਰ ਬਾਬਾ ਮੈਂ ਸਿੱਧਾ ਜਗ੍ਹਾ ਮਾਤੀ ਵਾਲੇ ਬਹੁਤ ਜਗ੍ਹਾ ਹੈ, ਹਾਂ
ਟਰਾਲਾ ਉਹ ਵੀ ਖੜ ਜੇਗਾ ਨਾ, ਸਿੱਧਾ ਹੀ
ਹੂੰ ਹੂੰ
ਬਹੁਤ ਜਗ੍ਹਾ।
ਭਰਿਆ ਹੋਇਆ।
ਇੱਥੇ ਹੋਰ ਕਰੂੰਗਾ, ਇੱਥੇ ਨਟ ਲਾ ਦੂਗੀ ਛੋਟਾ ਲਿਆ ਕੇ ਸਿਰੇ ਬੁੱਲ ਪਰ ਹੈ।
ਇੱਕ ਟੀਨ ਦਾ ਰੰਗ ਹੋਰ ਆ, ਇੱਕ ਟੀਨ ਦਾ ਰੰਗ ਹੋਰ ਆ ਇਹਦਾ।
ਕਿਹੜੀ ਦਾ ਹੋ ਸਕਦਾ ਵਿੱਚ ਮਾੜਾ ਜਿਹਾ ਹੈਗਾ, ਇਹਦਾ ਫਰਕ ਹੈ ਕਿ ਧਾਰੀ ਦਾ ਹੀ ਫਰਕ ਹੈ ਮਾੜਾ ਜਿਹਾ
ਆ ਦੇਖ ਬਿੰਦਰ, ਰੰਗ ਹੋਰ ਨਹੀਂ ਹੈਗਾ।
ਹੈਗਾ ਫਰਕ। ਮਹਾ ਇੱਕ ਧਾਰੀ ਦਾ ਫਰਕ ਹੈ ਵਿੱਚ, ਧਾਰੀ ਦਾ ਹੀ ਫਰਕ ਹੈ, ਇੱਕ ਦੂਜੀ ਧਾਰੀ ਦਾ ਬਰਾਬਰ ਹੈ ਮਾੜੀ, ਇੱਕ ਨੂੰ ਮਾੜੀ ਜੀ ਹੈ।
ਡਿਜ਼ਾਈਨ ਦਾ ਹੀ ਫਰਕ ਹੈ, ਡਿਜ਼ਾਈਨ ਦਾ ਹੀ ਫਰਕ ਹੈ ਥੱਲੇ।
ਹਾਂ ਫਰਕ ਆ ਉਹਨੂੰ ਮਾੜਾ ਜਿਹਾ।
ਉਹਦਾ ਫਰਕ ਹਾਂ, ਇੱਕ ਦੀ
ਟੀਨੇ ਹੋ ਰਾ ਗਈ।
ਇੱਕ ਟੀਨ ਹੋਰ ਆਹ।
ਕੋਈ ਨਹੀਂ, ਗਾਹਾਂ ਹੋ ਰਿਹਾ ਹੋਣੀਆਂ ਗਾਹਾਂ ਹੁਣ।
ਇਹਨੂੰ ਕੱਢਦਾ
ਕਾ ਯਾਰ ਹੈ ਉਹ ਤਾਂ ਕਹਿੰਦਾ ਮੈਂ ਤੋੜੂਗਾ ਕਰ ਦੂੰਗਾ।
ਨਾ ਮੈਂ ਸਾਰੇ ਕਿੰਨੇ ਕਰ ਦਿੰਦੇ ਆ ਫਿਰ। ਇਹ ਉਹ ਟੀਮ ਕਰ ਦਿੰਦੇ ਫਿਰ।
ਕਾਹ ਨੂੰ ਯਾਰ, ਸਾਰੂ ਹੀ ਹੋਣੀ ਆ, ਕੋਈ ਫਰਕ ਨਹੀਂ ਪੈਂਦਾ। ਇਹਨੂੰ ਧਾਰੀ ਨੂੰ ਘੱਟ ਹੈ ਮਾੜੀ, ਇਹਨੂੰ ਵੱਧ ਆ ਬਸ, ਕੁਝ ਨਹੀਂ ਹੈਗਾ।
ਬਹੁਤ ਫਰਕ ਹੈ, ਇਹਨੂੰ ਲਾਈ ਹੈ ਵੀ ਥੱਲੇ, ਉਹਨੂੰ ਲੈਣਾ ਹੈ।
ਉਹ ਤਾਂ ਆ ਗਿਆ ਉਹ ਸਹੀ ਛੱਤ ਦੇਖਣੀ ਨਾ ਜੇ ਆਏ ਪਏ ਦੇਖੀ।
ਉਹਨੂੰ ਮੂਹਰੇ ਕਰ ਦੋ ਉਹ।
ਮੂਹਰੇ ਕਰ ਦੂੰਗਾ ਉਹ, ਉਹਨੂੰ ਮੂਹਰੇ ਕਰ ਦੂੰਗੇ।
ਪਹਿਲੇ ਨੰਬਰ 'ਤੇ ਕਰ ਦੋ ਉਹਨੂੰ।
ਕਿਹੜੀ ਚੀਜ਼ 'ਚ ਫਰਕ ਪੈ ਗਿਆ?
ਯਾਰ ਰੰਗ ਦਾ ਫਰਕ ਥੱਲੇ ਤੇ।
ਉਹ ਰੰਗ ਨੂੰ ਪਤਾ ਨਹੀਂ ਕਿਆ ਏ। ਠੀਕ ਆ, ਉਹ ਨਹੀਂ ਹੈਗਾ।
ਇਹ ਥੋੜੀ ਜਿਹੀ ਧਾਰੀ ਵੱਧ ਹੈ ਜੀ, ਘੱਟ ਹੈ ਬਸ, ਉਹ ਕੁਝ ਨਹੀਂ ਹੈਗਾ।
ਪੰਜ ਦਾ ਬੜਾ ਪੈ ਗਿਆ ਉਹਦੇ ਪਰ।
ਪੰਜ ਐਸਾ ਲਾਇਆ।
ਜਿਹੜੀਆਂ ਪਰ ਪੋਲੀਥੀਨ ਨਹੀਂ ਨਾ ਹੈਗਾ ਤਾਂ।
ਹਾਂ।
ਉੱਪਰ ਚੜ ਜਾ ਹੈ।
ਉਹ ਚੱਲ ਦਿਖਦਾ ਨਹੀਂ ਹੈਗਾ ਏਡਾ ਤੂੰ ਪੰਜਾਬ।
ਉਹ ਸੈੱਟ ਕਰੀ ਜਾ।